ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਦੌਰਾਨ ਪੰਜਾਬ ਦੇ ਡੀਆਈਜੀ ਹਰਚਰਨ ਸਿੰਘ IPS ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ, ਜਿਹੜੇ ਕੁਝ ਦਿਨਾਂ ਤੋਂ ਸਸਪੈਂਡ ਚਲੇ ਆ ਰਹੇ ਹਨ ਔਰ ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਅਧੀਨ ਗ੍ਰਿਫਤਾਰ ਕਰਕੇ ਰੱਖਿਆ ਹੋਇਆ ਹੈ। ਔਰ ਦੂਸਰੀ ਆਪਾਂ ਇਸ ਗੱਲ ਤੇ ਵੀ ਚਰਚਾ ਕਰਾਂਗੇ ਕਿ ਅੱਜ ਜਿਸ ਤਰ੍ਹਾਂ ਕੁਝ ਦਿਨਾਂ ਤੋਂ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਸੀ ਕਿ ਜੋਗਸਥਾਨ ਦੇ ਵਿੱਚ ਇੱਕ ਅੱਠ ਮੁੰਡੇ ਜਿਹੜੇ ਆ, ਉਹਨਾਂ ਸੰਬੰਧੀ ਇਹ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਸੀ ਕਿ ਇਹ ਮੁੰਡੇ ਜਿਹੜੇ ਆ ਉਹ ਉੱਥੇ ਫਸੇ ਹੋਏ ਹਨ ਔਰ ਉਹਨਾਂ ਨੂੰ ਛੁਟਕਾਰਾ ਦਿਵਾਉਣ ਦੇ ਲਈ ਉੱਥੇ ਕੋਈ ਵੀ ਉਹਨਾਂ ਦੀ ਮਦਦ ਕਰਨ ਦੇ ਲਈ ਅੱਗੇ ਨਹੀਂ ਆ ਰਿਹਾ ਔਰ ਉਹਨਾਂ ਨੇ ਜਿਹੜੀਆਂ ਮੁਸੀਬਤਾਂ ਉਹ ਝੱਲ ਰਹੇ ਹਨ, ਉਹ ਅਸਹਿ ਹਨ। ਉਹਨਾਂ ਨੇ ਹਾਲ ਦੁਹਾਈ ਮਚਾਈ ਹੈ ਔਰ ਪੰਜਾਬ ਔਰ ਪੰਜਾਬ ਦੇ ਜਥੇਬੰਦਕ ਲੋਕਾਂ ਨੂੰ ਔਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਇਸ ਮੁਸੀਬਤ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਇਹਦੇ ਬਾਰੇ ਵੀ ਆਪਾਂ ਕੁਝ ਗੱਲਾਂ ਬਾਤਾਂ ਕਰਾਂਗੇ, ਲੇਕਿਨ ਸਭ ਤੋਂ ਪਹਿਲਾਂ ਆਪਾਂ ਆਉਂਦੇ ਹਾਂ ਹਰਚਰਨ ਸਿੰਘ ਭੁੱਲਰ, ਜਿਹੜੇ ਕਿ DIG ਸਨ ਰੋਪੜ ਰੇਂਜ ਦੇ ਉੱਤੇ, ਔਰ ਉਹਨਾਂ ਨੂੰ ਕੁਝ ਦਿਨ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ ਸੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਅਧੀਨ, ਔਰ ਉਹ ਅਜੇ ਤੱਕ ਆਪਣੇ ਅਹੁਦੇ ਤੋਂ ਸਸਪੈਂਡ ਚੱਲੇ ਆ ਰਹੇ ਹਨ। ਔਰ ਐਡਾ ਵੱਡਾ ਭ੍ਰਿਸ਼ਟਾਚਾਰ ਦਾ ਕੇਸ ਜਿਨ੍ਹਾਂ ਨੇ ਕੀਤਾ ਹੋਵੇ, ਮੈਂ ਸਮਝਦਾ ਉਹ ਕੋਈ ਸਸਪੈਂਡ ਕਰਨ ਦੇ ਕਾਬਲ ਨਹੀਂ। ਉਹ ਕੇਵਲ ਤੇ ਕੇਵਲ ਸਿੱਧੇ ਤੌਰ ਦੇ ਉੱਤੇ ਉਹ ਆਪਣੀ ਨੌਕਰੀ ਤੋਂ ਉਹਨੂੰ ਕੱਢਿਆ ਜਾਣਾ ਚਾਹੀਦਾ ਆ ਕਿ ਫਿਰ ਜਾ ਕੇ ਉਹਦੀ ਅੱਗੇ ਕੋਈ ਤਫਤੀਸ਼ ਜਿਹੜੀ ਆ ਉਹ ਹੋਣੀ ਚਾਹੀਦੀ ਆ। ਜਿੰਨਾ ਉਹਦੇ ਪਾਸੋਂ ਅਸਲਾ, ਪੈਸਾ, ਸੋਨੇ ਆਦਿ ਦੀ ਜਿਹੜੀ ਆ ਉਹ ਦਿਖਾਈ ਗਈ ਆ ਕਿ ਇੰਨਾ ਬਰਾਮਦ ਕੀਤਾ ਗਿਆ ਆ, ਉਹਦੇ ਹਿਸਾਬ ਦੇ ਨਾਲ ਤਾਂ ਉਹਦੀ ਤੁਰੰਤ ਜਿਹੜੀ ਆ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਆ।
ਲੇਕਿਨ ਪਤਾ ਨਹੀਂ, ਸ਼ਾਇਦ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਹੋਣਾ, ਇਸੇ ਕਰਕੇ ਉਹਨੂੰ ਬਰਖਾਸਤ ਨਹੀਂ ਕੀਤਾ ਗਿਆ। ਲੇਕਿਨ ਇਹ ਵੀ ਇੱਕ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਗ੍ਰਹਿ ਮੰਤਰੀ ਸ਼੍ਰੀ ਭਗਵੰਤ ਮਾਨ ਜੀ, ਜਿਹੜੇ ਮੁੱਖ ਮੰਤਰੀ ਵੀ ਹਨ ਔਰ ਸਟੇਟ ਦੇ ਗ੍ਰਹਿ ਮੰਤਰੀ ਵੀ ਹਨ, ਅੱਜ ਕਾਫੀ ਦਿਨਾਂ ਬਾਅਦ ਜਾ ਕੇ ਉਹਨਾਂ ਨੇ ਇਸ ਵਿਸ਼ੇ ਸੰਬੰਧੀ ਆਪਣਾ ਮੂੰਹ ਜਿਹੜਾ ਉਹ ਖੋਲ੍ਹਿਆ ਆ, ਜਿਹਦੇ ਵਿੱਚ ਉਹਨਾਂ ਨੇ ਸਿਰਫ ਨਾਪ ਤੋਲ ਕੇ ਕੁਝ ਇੱਕ ਅੱਖਰ ਹੀ ਬੋਲੇ ਹਨ ਕਿ ਉਹ ਸ਼੍ਰੀ ਭੁੱਲਰ ਨੂੰ ਉਹਨਾਂ ਦੇ ਆਪਣੇ ਅਹੁਦੇ ਤੋਂ ਸਸਪੈਂਡ ਕਰਦੇ ਹਨ। ਉਹ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਸਟੇਟ ਦੇ ਵਿੱਚ ਉਹਨੂੰ ਪ੍ਰਵਾਨ ਨਹੀਂ ਕਰਨਗੇ। ਇਹ ਦੋ ਚਾਰ ਗੱਲਾਂ ਜਿਹੜੀਆਂ ਸਿਰਫ ਉਹਨਾਂ ਨੇ ਆਪਣੇ ਟਵੀਟ ਵਿੱਚ ਕਹੀਆਂ ਆ, ਇਸ ਤੋਂ ਇਲਾਵਾ ਉਹਨਾਂ ਨੇ ਕੋਈ ਗੱਲ ਕਰਨ ਨੂੰ ਕੋਈ ਤਰਜੀਹ ਨਹੀਂ ਦਿੱਤੀ। ਔਰ ਵੈਸੇ ਵੀ ਉਹਨਾਂ ਨੇ ਇੰਨੇ ਦਿਨਾਂ ਦੇ ਬਾਅਦ ਹੀ ਆਪਣਾ ਮੂੰਹ ਜਿਹੜਾ ਇੱਕ ਟਵੀਟ ਦੇ ਰਾਹੀਂ ਖੋਲ੍ਹਿਆ ਆ। ਉਹ ਜਿਹੜੇ ਭ੍ਰਿਸ਼ਟਾਚਾਰ ਨੂੰ ਰੋਕਣ ਸੰਬੰਧੀ ਵੱਡੀਆਂ ਵੱਡੀਆਂ ਗੱਲਾਂ ਅੱਜ ਤੱਕ ਕਰਦੇ ਆ ਰਹੇ ਸਨ, ਉਹਨਾਂ ਨੇ ਇੱਕ ਦੋ ਤਿੰਨ ਲਾਈਨ ਦੇ ਵਿੱਚ ਆਪਣੀ ਗੱਲ ਕਹਿ ਕੇ ਇਸ ਵਿਸ਼ੇ ਨੂੰ ਨਿਪਟਾ ਦਿੱਤਾ ਆ। ਔਰ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਜ਼ਿਆਦਾ ਸਟੇਟ ਦੇ ਪੁਲਿਸ ਆਫੀਸਰ, ਸਿਵਲ ਆਫੀਸਰ ਹਨ, ਉਹ ਉਹਨਾਂ ਦੀ ਅੰਦਰਲੀ ਗੱਲ ਨੂੰ ਮਹਿਸੂਸ ਕਰ ਲੈਣਗੇ ਕਿ ਉਹਨਾਂ ਦੇ ਮਨ ਅੰਦਰ ਸਟੇਟ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰ ਲੈਣ ਵਾਲੀ ਗੱਲ ਜਿਹੜੀ ਆ, ਉਹ ਕਿੰਨੀ ਕੁ ਸੰਜੀਦਗੀ ਵਾਲੀ ਗੱਲ ਹੈ। ਕਿਉਂਕਿ ਜਿਹੜਾ ਵੀ ਸਟੇਟ ਦਾ ਮੁਖੀ ਅਗਰ ਸੰਜੀਦਾ ਤੌਰ ਦੇ ਉੱਤੇ ਆਪਣੇ ਰਾਜ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਸੰਜੀਦਾ ਆ, ਤਾਂ ਉਹ ਉਸੇ ਵਕਤ, ਜਿਸ ਵਕਤ ਕਿਸੇ ਸੀਨੀਅਰ ਅਧਿਕਾਰੀ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਅਧੀਨ ਗ੍ਰਿਫਤਾਰ ਕਰ ਲਿਆ ਜਾਂਦਾ ਆ, ਉਹ ਉਸੇ ਵਕਤ ਹੀ ਆਪਣੇ ਐਕਸ਼ਨ ਦਾ ਐਲਾਨ ਕਰਦਾ ਆ ਔਰ ਉਸ ਇਲੈਕਸ਼ਨ ਦੀ ਪੂਰਤੀ ਦੇ ਲਈ ਉਹ ਜਲਦੀ ਤੋਂ ਜਲਦੀ ਜਿਹੜੀ ਆਪਣੀ ਉਹ ਕਾਰਵਾਈ ਕਰਦਾ ਆ। ਲੇਕਿਨ ਅਫਸੋਸ ਇਸ ਗੱਲ ਦਾ ਆ ਕਿ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਜਿਸ ਤੋਂ ਦੂਸਰੇ ਮੁਲਾਜ਼ਮਾਂ ਨੂੰ ਵੀ ਇਸ ਗੱਲ ਦੀ ਸ਼ਹਿ ਮਿਲਦੀ ਆ ਕਿ ਇਸ ਰਾਜ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣ ਵਾਲੀ ਕੋਈ ਗੱਲ ਦਿਖਾਈ ਨਹੀਂ ਦੇ ਰਹੀ। ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਵੀ ਆ, ਉਹ ਵੀ ਇਸ ਗੱਲ ਤੇ ਹੈਰਾਨ ਹਨ ਕਿ ਭੁੱਲਰ ਦੇ ਕੋਲੋਂ ਜਿਸ ਤਰ੍ਹਾਂ ਇਹ ਕਰੋੜਾਂ ਰੁਪਈਆਂ ਦੀ ਰਕਮ ਔਰ ਸੋਨਾ ਤੇ ਚਲ ਤੇ ਅਚਲ ਜਾਇਦਾਦ ਮਿਲੀ ਹੈ, ਉਹਨੂੰ ਦੇਖ ਕੇ ਇਹ ਅੰਦਾਜ਼ਾ ਲਾਉਣਾ ਮੁਸ਼ਕਲ ਨਹੀਂ ਕਿ ਸਟੇਟ ਦੇ ਵਿੱਚ ਕਿਸ ਕਿਸਮ ਦਾ ਭ੍ਰਿਸ਼ਟਾਚਾਰ ਔਰ ਉਹਦੇ ਵਿੱਚ ਮਿਲੀ ਭੁਗਤ ਜਿਹੜੀ ਆ ਉਹ ਹੋ ਰਹੀ ਆ। ਹੁਣ ਦੇਖਣਾ ਇਹ ਆ ਕਿ ਸਟੇਟ ਦੇ ਅੰਦਰ ਜਿਹੜਾ ਇਹ ਮਿਲੀ ਭੁਗਤ ਹੋ ਰਹੀ ਆ, ਉਹਨੂੰ ਰੋਕਣਾ ਕਿਸ ਦੇ ਵੱਸ ਦਾ ਰੋਗ ਹੈ ਔਰ ਉਹਦੇ ਲਈ ਕੌਣ ਜ਼ਿੰਮੇਵਾਰ ਹੈ। ਇਹ ਵੇਖਣਾ ਤਾਂ ਸਰਕਾਰ ਦੇ ਕੰਮ ਦਾ ਇਹ ਕੰਮ ਹੈ, ਲੇਕਿਨ ਸਰਕਾਰ ਆਪਣੇ ਕੰਮ ਦੇ ਉੱਤੇ ਕੋਈ ਜੂੰ ਸਰਕਦੀ ਵੀ ਮਹਿਸੂਸ ਨਹੀਂ ਕਰ ਰਹੀ। ਇਸੇ ਲਈ ਵੱਡੇ ਪੱਧਰ ਦੇ ਉੱਤੇ ਸਟੇਟ ਦੇ ਅੰਦਰ ਇਹ ਭ੍ਰਿਸ਼ਟਾਚਾਰ ਜਿਹੜਾ ਉਹ ਫੈਲਿਆ ਹੋਇਆ ਆ। ਮੈਂ ਪੰਜਾਬ ਸਰਕਾਰ ਦੇ ਇੱਕ ਸਾਬਕਾ ਪੁਲਿਸ ਆਫੀਸਰ ਨੂੰ ਇਹ ਕਹਿੰਦਿਆਂ ਸੁਣਿਆ ਆ ਕਿ ਉਹ ਜੇਕਰ ਪੰਜਾਬ ਦੇ IAS ਤੇ IPS ਅਫਸਰਾਂ ਦੀ ਜਾਇਦਾਦ ਦਾ ਵੇਰਵਾ ਹੀ ਇਕੱਠਾ ਕਰ ਲਿਆ ਜਾਵੇ ਕਿ ਜਿਸ ਦਿਨ ਉਹਨਾਂ ਨੇ ਨੌਕਰੀ ਵਿੱਚ ਜੁਆਇਨ ਕੀਤਾ ਸੀ ਔਰ ਉਸ ਟਾਈਮ ਉਹਨਾਂ ਦੀ ਜ਼ਮੀਨ ਜਾਇਦਾਦ ਕਿੰਨੀ ਸੀ ਤੇ ਅੱਜ ਉਹਨਾਂ ਦੀ ਜ਼ਮੀਨ ਜਾਇਦਾਦ ਕਿੰਨੀ ਸੀ, ਤਾਂ ਰਾਜ ਨੂੰ ਕਿਸੇ ਵੀ ਕਿਸਮ ਦਾ ਜਿਹੜਾ ਹੋਰ ਲੋਨ ਆ ਜਾਂ ਕਰਜ਼ਾ ਆ, ਉਹ ਲੋਨ, ਕਰਜ਼ਾ ਲੈਣ ਦੀ ਜ਼ਰੂਰਤ ਨਹੀਂ ਪਵੇਗੀ। ਉਹਨਾਂ ਦੀਆਂ ਹੀ ਜ਼ਮੀਨਾਂ ਜਾਇਦਾਦਾਂ ਜ਼ਬਤ ਕਰਕੇ ਸਟੇਟ ਦਾ ਕਰਜ਼ਾ ਉਤਾਰਿਆ ਜਾ ਸਕਦਾ ਆ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਰਾਜ ਦੇ ਅੰਦਰ ਭ੍ਰਿਸ਼ਟਾਚਾਰ ਇਸ ਹੱਦ ਤੱਕ ਫੈਲ ਚੁੱਕਾ ਆ ਕਿ ਉੱਥੇ ਦੇ ਅਧਿਕਾਰੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਜ਼ਮੀਨਾਂ ਜਾਇਦਾਦਾਂ ਤੇ ਹੋਰ ਸਮੱਗਰੀ ਜਿਹੜੀ ਆ, ਜਿਹੜੀ ਕੀਮਤੀ ਸਮੱਗਰੀ ਬਣਾ ਕੇ ਰੱਖੀ ਹੋਈ ਆ, ਉਹਦੇ ਨਾਲ ਜਿਹੜਾ ਭ੍ਰਿਸ਼ਟਾਚਾਰ ਉਪਜਿਆ ਆ, ਉਹਦੇ ਵਿੱਚੋਂ ਜੋ ਕੁਛ ਵੀ ਇਹ ਗੱਲਾਂ ਸਾਹਮਣੇ ਆਈਆਂ ਆ, ਅਗਰ ਉਹ ਜਿਹੜੀ ਸਮੱਗਰੀ ਆ ਜਾਂ ਜ਼ਮੀਨਾਂ ਜਾਇਦਾਦਾਂ ਉਹਨਾਂ ਅਫਸਰਾਂ ਦੀਆਂ ਬਣੀਆਂ ਆ, ਅਗਰ ਉਹ ਜ਼ਬਤ ਕਰ ਲਈਆਂ ਜਾਣ ਤਾਂ ਕੁਦਰਤੀ ਗੱਲ ਹੈ, ਉਹਨਾਂ ਜ਼ਮੀਨਾਂ ਜਾਇਦਾਦਾਂ ਤੋਂ ਪ੍ਰਾਪਤ ਹੋਈ ਪੈਸਾ ਜਿਹੜਾ ਆ, ਉਹਦੇ ਨਾਲ ਪੰਜਾਬ ਸਰਕਾਰ ਦਾ, ਪੰਜਾਬ ਰਾਜ ਦਾ ਜਿਹੜਾ ਉਹ ਕਰਜ਼ਾ ਆ, ਉਹ ਉਤਾਰਿਆ ਜਾ ਸਕਦਾ ਆ। ਸੋ ਇਹ ਗੱਲ ਦੇਖਣੀ ਹੁਣ ਪੰਜਾਬ ਸਰਕਾਰ ਦੇ ਜ਼ਿੰਮੇ ਆ ਕਿ ਉਹ ਕਰਜ਼ਾ ਉਤਾਰਨ ਨੂੰ ਪਹਿਲ ਦੇਵੇਗੀ ਜਾਂ ਉਹ ਕਰਜ਼ਾ ਹੋਰ ਚੜ੍ਹਾਉਣ ਨੂੰ ਪਹਿਲ ਦੇਵੇਗੀ ਜਾਂ ਉਹ ਭ੍ਰਿਸ਼ਟਾਚਾਰ ਨੂੰ ਹੋਰ ਬੜ੍ਹਾਵਾ ਦੇਣ ਦੀ ਗੱਲ ਕਰੇਗੀ। ਇਹ ਗੱਲ ਹੁਣ ਪੰਜਾਬ ਸਰਕਾਰ ਦੇ ਵਿਹੜੇ ਵਿੱਚ ਹੈ। ਹੁਣ ਦੇਖਣਾ ਸਰਕਾਰ ਦਾ ਕੰਮ ਹੈ, ਉਹ ਕਿਹੜੇ ਪਾਸੇ ਵੱਲ ਤੁਰਨਾ ਪਸੰਦ ਕਰੇਗੀ ਜਾਂ ਕਿਹੜੇ ਪਾਸੇ ਵੱਲ ਉਹ ਆਪਣਾ ਧਿਆਨ ਮੀਟ ਕੇ ਉਸ ਪਾਸੇ ਵੱਲ ਤੁਰਨ ਨੂੰ ਤਰਜੀਹ ਦੇਵੇਗੀ। ਔਰ ਦੂਸਰੀ ਗੱਲ ਜਿਹੜੀ ਮੈਂ ਕਰਨ ਜਾ ਰਿਹਾ ਹਾਂ ਕਿ ਇਹ ਗੱਲ ਭਾਵੇਂ ਕਾਫੀ ਲੰਬੇ ਸਮੇਂ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਲੇਕਿਨ ਨਾ ਤਾਂ ਲੋਕਾਂ ਦੇ ਦਿਲਾਂ ਉੱਪਰ ਇਸ ਗੱਲ ਦੀ ਕੋਈ ਸਮਝ ਆ ਰਹੀ ਹੈ ਲੋਕਾਂ ਨੂੰ, ਔਰ ਨਾ ਹੀ ਸਰਕਾਰ ਇਸ ਪਾਸੇ ਵੱਲ ਤੁਰਨ ਨੂੰ ਕੋਈ ਤਰਜੀਹ ਦੇ ਰਹੀ ਹੈ। ਕੁਝ ਇੱਕ ਦਿਨ ਪਹਿਲਾਂ ਔਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਾਜ਼ਕਿਸਤਾਨ ਦੇ ਵਿੱਚ ਕੁਝ ਸਾਡੇ ਪੰਜਾਬ ਦੇ ਅੱਠ ਕੁ ਮੁੰਡੇ ਫਸੇ ਹੋਏ ਆ। ਉਹ ਆਪਣੀ ਦਰਦ ਭਰੀ ਕਹਾਣੀ ਉਸ ਵੀਡੀਓ ਵਿੱਚ ਦੱਸਦੇ ਹੋਏ ਇਹ ਪੰਜਾਬ ਦੇ ਲੋਕਾਂ ਕੋਲ, ਪੰਜਾਬ ਸਰਕਾਰ ਦੇ ਕੋਲ, ਕੇਂਦਰ ਸਰਕਾਰ ਦੇ ਕੋਲ ਆਪਣੀ ਇਹ ਫਰਿਆਦ ਲਗਾ ਰਹੇ ਆ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਸ ਦੁੱਖ ਭਰੇ ਵਾਤਾਵਰਣ ਵਿੱਚੋਂ ਬਾਹਰ ਕੱਢੇ, ਤਾਂ ਕਿ ਉਹ ਉੱਥੋਂ ਬਚ ਬਚਾ ਕੇ ਆਪਣੇ ਦੇਸ਼ ਵਾਪਸ ਪਰਤ ਸਕਣ। ਲੇਕਿਨ ਉਹਨਾਂ ਨੇ ਇਹ ਵੀ ਕਿਹਾ ਆ ਕਿ ਜੇਕਰ ਉਹਨਾਂ ਨੂੰ ਜਲਦੀ ਵਾਪਸ ਨਾ ਕੱਢਿਆ ਗਿਆ ਉਹੋ ਜਿਹੇ ਵਾਤਾਵਰਣ ਵਿੱਚੋਂ, ਤਾਂ ਉਹ ਜਲਦੀ ਹੀ ਉਹ ਉੱਥੇ ਮਾਰੇ ਜਾਣਗੇ, ਕਿਉਂਕਿ ਉੱਥੇ ਦਾ ਬਹੁਤ ਠੰਡ ਪੈ ਰਹੀ ਆ, ਉੱਥੇ ਦਾ ਵਾਤਾਵਰਣ ਬਹੁਤ ਖਰਾਬ ਹੈ। ਉਹਨਾਂ ਨੂੰ ਜਿਹੜੇ ਏਜੰਟਾਂ ਨੇ ਟੇਕੇ ਚੜ੍ਹਾ ਕੇ ਉੱਥੇ ਪਹੁੰਚਾਇਆ ਆ, ਉਹ ਉਹਨਾਂ ਦੀ ਕੋਈ ਕਿਸੇ ਕਿਸਮ ਦੀ ਸਾਰ ਨਹੀਂ ਲੈ ਰਹੇ, ਜਿਸ ਕਾਰਨ ਉਹ ਬੜੇ ਸਮੱਸਿਆ ਵਿੱਚ ਫਸੇ ਹੋਏ ਹਨ ਔਰ ਉਹਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢਣਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਚਾਰਾਜੋਈ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ, ਤਾਂ ਕਿ ਉਹ ਜਲਦੀ ਤੋਂ ਜਲਦੀ ਬਾਹਰ ਨਿਕਲ ਸਕਣ। ਇੱਥੇ ਮੈਂ ਇਹ ਗੱਲ ਦੱਸ ਦੇਵਾਂ ਕਿ ਅੱਜ ਤੋਂ ਕਾਫੀ ਸਮਾਂ ਪਹਿਲਾਂ ਪੰਜਾਬ ਦੇ ਕੁਝ ਲਗਭਗ 24-25 ਨੌਜਵਾਨ ਮੁੰਡੇ ਏਜੰਟਾਂ ਰਾਹੀਂ ਇੱਥੋਂ ਬਾਹਰ ਗਏ ਸਨ ਅਮਰੀਕਾ ਵੱਲ ਨੂੰ, ਔਰ ਉਹਨਾਂ ਵਿੱਚੋਂ 15-16 ਮੁੰਡੇ ਮੈਕਸੀਕੋ ਦੇ ਰਾਹੀਂ ਮੈਕਸੀਕੋ ਬਾਰਡਰ ਨੂੰ ਪਾਸ ਕਰਦੇ ਅਮਰੀਕਾ ਵਿੱਚ ਦਾਖਲ ਹੋਣ ਦਾ ਯਤਨ ਕਰ ਰਹੇ ਸਨ। ਉਹ ਬਾਰਡਰ ਕ੍ਰਾਸ ਕਰਦੇ ਉੱਥੇ ਹੀ ਫੜੇ ਗਏ ਸਨ ਉਹ, ਔਰ ਉਹਨਾਂ ਦਾ ਬਾਅਦ ਦੇ ਵਿੱਚ ਅੱਜ ਤੱਕ, ਜਦ ਕਿ ਲਗਭਗ ਇੱਕ ਦਹਾਕੇ ਤੋਂ ਵੀ ਜ਼ਿਆਦਾ ਸਮਾਂ ਬੀਤ ਚੁੱਕਾ ਆ, ਉਹਨਾਂ ਦਾ ਅਜੇ ਤੱਕ ਥਹੁ ਪਤਾ ਨਹੀਂ ਲੱਗ ਸਕਿਆ ਕਿ ਉਹ ਮੁੰਡੇ ਕਿੱਥੇ ਹਨ, ਕਿੱਥੇ ਨਹੀਂ ਹਨ। ਆਇਆ ਉਹ ਮਾਰੇ ਗਏ ਆ, ਉਹ ਜਿੰਦਾ ਹਨ ਜਾਂ ਨਹੀਂ ਜਿੰਦਾ ਹਨ, ਇਹਦੇ ਬਾਰੇ ਉਹਨਾਂ ਦੀ ਕੋਈ ਉੱਗ ਸੁੱਗ ਅਜੇ ਤੱਕ ਵੀ ਪਤਾ ਨਹੀਂ ਲੱਗ ਸਕੀ। ਇਸੇ ਤਰ੍ਹਾਂ ਛੇ ਮੁੰਡੇ ਹੋਰ ਹਨ ਜਿਹੜੇ ਕਿ ਉੱਥੇ ਇੱਕ ਬਹਾਮਸ ਦਾ ਟਾਪੂ ਆ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, ਉਹ ਬਹਾਮਸ ਦਾ ਟਾਪੂ ਜਿਹੜਾ ਅਮਰੀਕਾ ਦੇ ਖੇਤਰ ਤੋਂ ਬਾਹਰ ਹੈ, ਉਹਦਾ ਅਮਰੀਕਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਟਾਪੂ ਜਿਹੜਾ ਇੱਕ ਆਜ਼ਾਦੀ ਦੇ ਤੌਰ ਦੇ ਉੱਤੇ ਇਹਨਾਂ ਦਾ ਆਪਣਾ ਰਾਜ ਪ੍ਰਬੰਧ ਹੈ, ਇਹ ਸਿਰਫ ਇੱਕ ਟਾਪੂ ਹੈ। ਉੱਥੇ ਆਪਣੇ ਛੇ ਮੁੰਡੇ ਜਿਹੜੇ ਮੁਕੇਰੀਆਂ ਵੱਲ ਦੇ ਸਨ, ਉਹ ਉੱਥੇ ਜਾ ਕੇ ਰੁਕ ਗਏ ਔਰ ਉਹਨਾਂ ਨੇ ਫਲੋਰੀਡਾ ਨਾਂ ਦੇ ਸਟੇਟ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਕਿਸ਼ਤੀ ਰਾਹੀਂ, ਲੇਕਿਨ ਉਹਨਾਂ ਦੇ ਪਰਿਵਾਰਾਂ ਦਾ ਕਹਿਣਾ ਸੀ, ਉਹ ਮੈਨੂੰ ਮਿਲੇ ਸਨ, ਉਹਨਾਂ ਦਾ ਪਰਿਵਾਰਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਬਹਾਮਸ ਦੇ ਕਿਸੇ ਹੋਟਲ ਵਿੱਚੋਂ ਉਹਨਾਂ ਨੂੰ ਫੋਨ ਕੀਤਾ ਕਿ ਉਹ ਇੱਥੋਂ ਫਲੋਰੀਡਾ ਵੱਲ ਨੂੰ ਚਾਲੇ ਪਾ ਰਹੇ ਹਨ, ਲੇਕਿਨ ਬਾਅਦ ਵਿੱਚ ਉਹਨਾਂ ਨੇ ਇਸ ਬਾਰੇ ਕੋਈ ਉਹਨਾਂ ਨੂੰ ਜਾਣਕਾਰੀ ਮੁਹੱਈਆ ਨਹੀਂ ਕੀਤੀ, ਜਿਹਦੇ ਲਈ ਅੱਜ ਤੱਕ ਉਹ ਬੱਚਿਆਂ ਬਾਰੇ ਕੋਈ ਪਤਾ ਨਹੀਂ ਲੱਗ ਸਕਿਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਹਰ ਰੋਜ਼ ਕੋਈ ਨਾ ਕੋਈ ਕਹਾਣੀ ਇਹੋ ਜਿਹੀ ਕਿਸੇ ਨਾ ਕਿਸੇ ਪਾਸੇ ਤੋਂ ਬੀਤ ਰਹੀ ਆ। ਨਾ ਤਾਂ ਸਾਡੇ ਬੱਚੇ ਇਹ ਗੱਲ ਸੁਣਨ ਨੂੰ ਤਿਆਰ ਹੈ, ਨਾ ਸਾਡੇ ਪਰਿਵਾਰ ਇਸ ਗੱਲ ਨੂੰ ਸੁਣਨ ਨੂੰ ਤਿਆਰ ਹੈ। ਫਿਰ ਵੀ ਅਸੀਂ ਹਰ ਆਏ ਦਿਨ ਇਹਨਾਂ ਏਜੰਟਾਂ ਦੀ ਚੁੰਗਲ ਵਿੱਚ ਫਸਦੇ ਆ ਰਹੇ ਹਾਂ। ਸਾਡੀ ਬੇਨਤੀ ਆ ਸਮੁੱਚੇ ਭਾਈਚਾਰੇ ਨੂੰ ਕਿ ਉਹ ਇਹਨਾਂ ਏਜੰਟਾਂ ਦੀ ਚੁੰਗਲ ਵਿੱਚ ਫਸਣ ਦਾ ਯਤਨ ਨਾ ਕਰਨ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਮੁੜ ਕੇ ਖੱਜਲ ਖੁਆਰ ਹੁੰਦਾ ਨਾ ਦੇਖ ਸਕੀਏ। Thank you very much.